ਲੋ ਜੀ, ਸਵੇਰ ਦਾ ਟਾਈਮ ਤੇ ਧੁੰਦ ਚੈੱਕ ਕਰੋ। ਚਾਚੀ ਰਾਤ ਉਰੀ ਰੁਕ ਗਏ, ਕਹਿੰਦੇ ਧੁੰਦ ਦੇਖ ਕੇ ਜਾਣੀ ਪਿੰਡ ਦੀ।
ਬਹੁਤ ਧੁੰਦ ਆ ਗਈ। ਇਹ ਸਾਲੀ ਸ਼ਾਮ ਨੂੰ ਵੀ ਧੁੰਦ ਆ ਗਈ ਤੀ।
ਹੈ।
ਹਾਂ, ਇੱਕੋ ਲੱਖ ਧੁੰਦ ਆ ਗਈ। ਹੁਣ ਵੀ ਗਿਆਰਾਂ ਕੁ ਵਜੇ ਉਤਰੂਗੀ ਇਹ, ਫਿਰ ਤੁਰੂਗੇ।
ਹਾਂਜੀ, ਧੁੰਦ ਵਧੀ ਜਾਂਦੀ, ਘਟ ਨਹੀਂ ਰਹੀ ਦਿਨ ਜਿਉਂ ਜਿਉਂ ਦਿਨ ਚੜੀ ਜਾਂਦਾ। ਬੱਲੇ ਬੱਲੇ ਬੱਲੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਹੈਗੀ ਸਾਡੇ ਚਮਕੌਰ ਸਾਹਿਬ ਸਭਾ, ਅੱਜ ਹੈਗਾ ਆਖਰੀ ਦੀਵਾਨ ਤੇ ਅੱਜ ਚੱਲਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਪਹਿਲਾਂ ਦੋ ਕੁ ਕੰਮ ਜਿਹੇ ਨਿਬੇੜ ਕੇ ਆਉਣੇ ਆ, ਰੋਪੜ ਜਾਣਾ। ਤੇ ਮੰਮੀ ਮੇਥੇ ਵਾਲੀ ਰੋਟੀ ਬਣਾਉਂਗੇ ਮੰਮੀ ਅੱਜ? ਮੇਥੇ ਵਾਲੀਆਂ ਨਾਲ ਚਾਚਾ ਜੀ ਨੂੰ ਖਿਲਾਉਂਗੇ। ਚਾਚਾ ਜੀ ਵੀ ਕਹਿੰਦੇ ਤੇ ਮੱਕੀ ਵਾਲੀ ਖਾਣੀ ਆ, ਮੇਥੇ ਵਾਲੀਆਂ। ਤੇ ਕਰਦੇ ਵੀਡੀਓ ਸ਼ੁਰੂ। ਚਲੋ ਜੀ, ਗੱਡੀ ਸਾਡੀ ਇੱਕ ਬਾਹਰ ਖੜੀ ਤੀ, ਇੱਕ ਤਾਂ ਉਹ ਤਾਂ ਨਹੀਂ ਗਿੱਲੀ ਹੋਈ, ਚਾਦਰ ਸਮੇਤ ਗਿੱਲੀ ਹੋ ਗਈ ਗੱਡੀ ਸਾਡੀ ਸਾਰੀ। ਮੀਂਹ ਮੰਗਣ ਚ ਹੋਈ ਅਸਲ, ਨਹੀਂ ਤਾਂ ਵੀ ਥੱਲੇ ਬਚਾਓ ਹੋ ਗਿਆ ਬਈ। ਬੋਲਟ ਹੋ ਗਿਆ ਹੁਣ ਐਨ ਗਿੱਲਾ, ਇਹ ਵੀ ਬਾਹਰੇ ਕੱਢਤਾ ਤਾਂ। ਅੱਜ ਨਹੀਂ, ਇਹਨੂੰ ਕੱਲ੍ਹ ਨੂੰ ਧੋਵਾਂਗੇ, ਹੁਣ ਤਾਂ ਸਵਾ ਨੂੰ ਜਾਣਾ ਇਹਨੂੰ ਵੀ ਤੇ ਗੱਡੀ ਨੂੰ ਵੀ। ਇੱਧਰ ਤਾਂ ਠੀਕ ਹੈ ਬਈ। ਇਹ ਅਜੇ ਟਾਈਲਾਂ ਸੁੱਕੀਆਂ ਨਾ ਅੰਮੀ? ਟਾਈਲਾਂ ਸੁੱਕੀਆਂ, ਟਾਈਲਾਂ ਨਹੀਂ ਗਿੱਲੀਆਂ ਹੋਈਆਂ।
ਅੱਧੀ ਘੱਟ ਚੋਈ ਹੋਣੀ।
ਹਾਂ, ਉਹ ਟਾਈਲਾਂ ਉਧਰ ਨਹੀਂ ਬਹੁਤ ਚੋਈ ਵੀ ਦੀ ਲੈ, ਟਾਈਲਾਂ ਗਿੱਲੀਆਂ ਹੋਈਆਂ ਵੀ ਦੀਆਂ ਖਾਲੀ।
ਕੱਲ ਵੀ ਨਹੀਂ ਤੀ ਹੈ।
ਅੱਜ ਠੀਕ ਆ, ਅੱਜ ਜ਼ਿਆਦਾ ਗਿੱਲੀਆਂ ਨਹੀਂ।
ਹੂੰ।
ਤੇ ਲੋ ਬਈ, ਧੁੱਪ ਚੜ ਗਈ। ਅਸੀਂ ਵੀ ਰੋਪੜ ਜਾ ਕੇ ਕੰਮ ਨਿਬੇੜਿਆ ਏ ਤੇ ਚਾਚਾ ਜੀ ਵੀ ਸ਼੍ਰੀ ਚਮਕੌਰ ਸਾਹਿਬ ਗਏ ਤੇ ਸ਼ਾਇਦ ਪੈਦਲ ਯਾਤਰੀ ਕਰਕੇ ਆਏ ਆ, ਕਿਉਂਕਿ ਚਮਕੌਰ ਸਾਹਿਬ ਸਾਡੇ ਉਰੇ ਲਾਗੇ ਹੀ ਆ, ਨੇੜੇ ਹੀ ਆ। ਜਾਏ ਹੀ।
ਹਾਂਜੀ, ਨਿ- ਨਿਬੜ ਗਿਆ ਰੋਪੜ ਦਾ ਕੰਮ?
ਬੜਾ ਔਖਾ ਸੀ, ਟਾਈਮ ਹੀ ਬਹੁਤ ਲੱਗ ਗਿਆ।
ਹੂੰ ਅੱਛਾ, ਬਸ ਅਸੀਂ ਵੀ ਦਰਸ਼ਨ ਕਰੇ।
ਅੱਛਾ ਜੀ।
ਰਸ਼ ਬਹੁਤ ਆ, ਪਰ ਗੁਰੂਆਂ ਦੀ ਬਾਈ ਕਿਰਪਾ ਹੈ ਚਮਕੌਰ ਸਾਹਿਬ ਤੇ, ਬਹੁਤ ਰਸ਼ ਹੈ।
ਹਾਂਜੀ। ਹਾਂਜੀ।
ਲੰਗਰ ਬੇਅੰਤ ਲੰਗਰ ਲੱਗੇ ਵੇ ਆ, ਸੰਗਤਾਂ ਛਕ ਛਕ ਕੇ ਗੁਰੂ ਦੇ ਦਰਸ਼ਨ ਕਰਕੇ ਜਾ ਰਹੀਆਂ।
ਹਾਂਜੀ।
ਠੀਕ ਹੈ, ਤੇ ਪਰਮਾਤਮਾ ਆਪਾਂ ਵੀ ਅਰਦਾਸ ਕਰਕੇ ਆਪਣੇ ਵੱਲੋਂ ਵੀ ਜਲਦ ਤੋਂ ਜਲਦ ਸਾਨੂੰ ਇਹਨਾਂ ਕੰਮਾਂ ਤੋਂ ਛੁਟਕਾਰਾ ਪਾਇਆ ਜਾਵੇ।
ਹਾਂਜੀ।
ਤੇ ਠੀਕ ਹੈ, ਤੂੰ ਆਪਣਾ ਹੁਣ ਕੰਮ ਦੇਖ, ਇਹ ਜਿਹੜਾ ਮਾੜਾ ਮੋਟਾ ਸਪਰੇਅ ਪਾਣੀ ਵਾਲਾ ਕਰਵਾ ਨਾਲ ਹੋ ਕੇ।
ਹਾਂਜੀ। ਅੱਜ ਕਰਨੀ ਸੀ ਸਪਰੇਅ।
ਹੂੰ।
ਅੱਜ ਚਾਚੇ ਕਹਿੰਦੇ ਮੈਂ ਰੋਪੜ ਜਾਣਾ, ਮੈਂ ਕਿਹਾ ਕੱਲ੍ਹ ਨੂੰ ਦੇਖਦੇ ਹਾਂ, ਜੇ ਅੱਜ ਧੁੱਪ ਚੜ੍ਹ ਗਈ ਕੱਲ੍ਹ ਨੂੰ ਵੀ ਚੜ੍ਹੇ ਜਾਣੀ ਸ਼ਾਇਦ।
ਹਾਂ, ਕੱਲ੍ਹ ਨੂੰ ਚੜ੍ਹ ਜਾਣੀ, ਪਰ ਠੀਕ ਹੈ, ਮੈਂ ਕੱਲ੍ਹ ਨੂੰ ਹਾਈ ਕੋਰਟ ਵੀ ਜਾਣਾ, ਵਕੀਲ ਸਾਹਿਬ ਨੂੰ ਮਿਲਣਾ।
ਅੱਛਾ ਜੀ। ਠੀਕ ਹੈ ਜੀ।
ਦੋ ਤਿੰਨ ਕੰਮ ਆ ਜਿਹੜੇ ਵਕੀਲ ਸਾਹਿਬ ਨੇ ਦੱਸਿਆ ਤਾਂ ਉਹਨਾਂ ਨੂੰ ਮੈਨੂੰ ਪੁਆਇੰਟ ਜੇ ਉਹ ਕਾਗਜ਼ ਜੇ ਮੈਂ ਲਿਖ ਕੇ ਦੇਣੇ ਉਹਨਾਂ ਨੂੰ ਸਵੇਰੇ।
ਹਾਂਜੀ। ਅੱਛਾ ਜੀ।
ਕਹਿੰਦੇ ਆ ਜਾਓ, ਛੁੱਟੀਆਂ ਤਾਂ ਖਤਮ ਹੋ ਲਈਆਂ ਹੁਣ। ਹੁਣ ਵੈਸੇ ਬੜੇ ਦਿਨਾਂ ਦੀ ਛੁੱਟੀਆਂ ਸ਼ੁਰੂ ਹੋ ਜਾਣੀਆਂ, ਅੱਠ ਦਸ ਛੁੱਟੀਆਂ ਆ।
ਹਾਂਜੀ ਹਾਂ। ਹਾਂਜੀ। ਅੱਛਾ ਜੀ।
ਹਾਂ, ਉਹ ਤੋਂ ਬਾਅਦ ਉਹ ਕਹਿੰਦੇ ਇੱਕ ਅੱਧੀ ਫਾਈਲ ਫਿਰ ਲਾਵਾਂਗੇ ਆਪਾਂ।
ਹਾਂਜੀ।
ਠੀਕ ਹੈ, ਚੱਲ ਘਬਰਾਉਣਾ ਨਹੀਂ ਹੈ, ਜਿਹੜਾ ਕੁਛ ਹੋ ਗਿਆ ਤੇ ਦੇਖੀ ਜਾਊ, ਜੋ ਮਾਲਕ ਨੂੰ ਮਨਜ਼ੂਰ ਹੈ।
ਹਾਂਜੀ ਹਾਂਜੀ।
ਤੇ ਖਿੱਚ ਕੇ ਰੱਖ ਕੰਮ ਆਪਣਾ। ਠੀਕ ਹੈ, ਸਪਰੇਅ ਨਾਲ ਹੋ ਕੇ ਕਰਵਾ ਲਈ, ਇਕੱਲਾ ਨਾ ਕਰੀ, ਨਾਲ ਬੰਦਾ ਰੱਖੀਦਾ ਹੁੰਦਾ ਜਦ ਜਾਣਾ ਨਾ, ਨਾਲ ਬੰਦਾ ਰੱਖੀਦਾ ਹੁੰਦਾ।
ਠੀਕ ਠੀਕ। ਹਾਂਜੀ, ਮੈਂ ਤਾਂ ਹੀ ਮੈਂ ਰੁਕ ਗਿਆ ਅੱਜ। ਹਾਂਜੀ ਹਾਂਜੀ।
ਲੈ ਕੱਢ ਗੱਡੀ ਫਿਰ ਮਾੜੀ ਜਿਹੀ ਬਾਹਰ ਨੂੰ।
ਸਰਵਿਸ ਚ ਕਰਾਉਂਗਾ ਕਿ ਉਹ ਰੋਪੜ ਚਲੇ ਗਏ।
ਹਾਂ, ਨਾਲ ਬੰਦਾ ਇੱਕ ਅੱਧਾ ਕੋਲ ਬੰਦਾ, ਪਤਾ ਕਿਆ ਚੱਕਰ ਆ, ਇਕੱਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਪਾਉਣਾ, ਦੋ ਬੰਦੇ ਹੁੰਦੇ ਚੱਲੀ ਜਾਂਦਾ ਕੰਮ।
ਹਾਂਜੀ ਹਾਂਜੀ।
ਹਾਂ, ਆਹ ਦੇਖੀਏ ਛਪਕੀ ਬੈਠੀ ਆ, ਇਹਨੂੰ ਮੈਂ ਇੱਧਰ ਤੇ ਹੈ ਸਾਲੀ ਬਹੁਤ ਤੇਜ਼ ਆ ਇਹ।
ਇਹ ਝਾੜੂ ਨਾਲ ਮੈਂ ਵੀ ਦੇਖੀ ਹਿਲਾ ਕੇ ਹਿੱਲੀ ਨਹੀਂ।
ਹੂੰ। ਹੁਣ ਦੇਖੀ ਨੀ ਭੱਜਣਾ।
ਡਰਦੇ ਕਾਹਦੇ?
ਲੈ।
ਮਿੱਟੀ ਥੱਲੇ ਨਹੀਂ ਆਉਂਦੀ। ਚੱਲ ਕਰ ਬੈਗ, ਫਿਰ ਦੇਖੀ ਜਾਓ ਜੋ ਹੁੰਦਾ।
ਇਹ ਕਹਿੰਦੀ ਨਾਲੇ ਜਾਣਾ।
ਘਰ ਬਚਾ ਕੇ ਕੱਢ। ਕਰ ਲੈ, ਕਿਉਂ ਕਰ ਲਾ ਹੋਰ ਆਉਣ ਦੇ ਬੈਗ। ਕਰਦੇ ਕਰਦੇ।
ਚਾਚਾ ਜੀ ਨਾਲ ਸੋਹਣਾ ਜੀ ਜਿਹਾ ਲੱਗ ਜਾਂਦਾ ਘਰਾਂ, ਰੌਣਕ ਜਿਹੀ ਹੋ ਜਾਂਦੀ ਹੈ ਨਾ।
ਹਮ।
ਤੇ ਥੋੜ੍ਹੇ ਜਿਹੇ ਗੱਡੀ ਤੇ ਨਾ ਸ਼ੀਸ਼ੇ ਸੈੱਟ ਕਰਨ ਵਾਲੇ ਸੀਗੇ, ਜਿਹੜੇ ਸਾਈਡ ਵਾਲੇ ਮਿਰਰ ਹੈ ਨਾ, ਥੋੜ੍ਹੇ ਜਿਹੇ ਉੱਪਰ ਹਾਈ ਹੋਏ ਵੇ ਤਾਂ ਨੀਵੇਂ ਕਰ ਹੋਣੇ ਤੇ
ਕਿਹੜੀ ਕਿਹੜੀ ਗੱਡੀ ਦੇ?
ਅਰੇ ਵਰਨਾ ਨਾ ਤੇ ਵਰਨਾ ਕਿਆ ਹੋਇਆ ਕਰੇਟਾ ਦੇ।
ਅੱਛਾ।
ਹੂੰ, ਮੈਂ ਤੁਹਾਨੂੰ ਦਿਖਾਉਂਦਾ ਕਿੱਦਾਂ ਆਹ ਮਿਰਰ ਹੈ ਨਾ, ਹਾਲੇ ਉੱਪਰ ਜ਼ਿਆਦਾ ਚੱਕ ਹੋਏ ਪਤਾ ਕਿ ਜਿਹੜੀ ਨਾ ਬੈਕਗਰਾਉਂਡ ਦੀ ਜਗ੍ਹਾ ਆਹ ਥੱਲੇ ਨਹੀਂ ਦਿਖਾਉਂਦਾ ਸੀਗਾ, ਉੱਪਰ ਦਿਖਾਉਂਦਾ ਤਾ, ਤਾਂ ਹੀ ਗੱਡੀ ਟਾਈਮ ਲੱਗ ਗਿਆ।
ਸੈੱਟ ਕਰ ਲੈਣਾ ਤਾਂ।
ਮੈਂ ਕਿਹਾ ਚੱਲ ਹੁਣ ਚਾਚਾ ਜੀ ਆਪੇ ਕਰ ਲੂੰਗੇ। ਪੋਚਾ ਲਾਉਣ ਲੱਗ ਗਏ।
ਗਏ ਵੀ ਨਹੀਂ ਤੇਰੇ ਉੱਪਰ, ਛੱਡ ਕੇ ਹੀ ਚਲੇ ਗਈ ਸੀ ਮੈਂ।
ਹਾਂ, ਕੰਮ ਇੰਨਾ ਖਾਸ ਹੋਇਆ ਨਹੀਂ, ਦਿਹਾੜੀ ਸਾਡੀ ਸਾਰੀ ਲੱਗ ਗਈ, ਸਵਾ ਵੀ ਵਿੱਚੇ ਰਹਿ ਗਈ ਸਾਡੀ ਤਾਂ ਵੀ।
ਹਾਂ।
ਨਹੀਂ, ਮੈਂ ਚਾਚਾ ਜੀ ਨਾਲ,
ਵਿੱਚ ਦਵਾਈ ਵੀ ਵਿੱਚ ਰਹਿ ਗਈ, ਕੰਮ ਕੰਮ ਹੋਇਆ ਨਹੀਂ, ਦਿਹਾੜੀ ਉੱਠ ਗਈ।
ਹਾਂਜੀ ਸਾਰੀ ਨਹੀਂ, ਮੈਂ ਵੀ ਚਾਚਾ ਜੀ ਨਾਲ ਜਾਣਾ ਸੀ ਸ੍ਰੀ ਚਮਕੌਰ ਸਾਹਿਬ, ਤੇ ਪਹਿਲਾਂ ਚਾਚਾ ਕਹਿੰਦਾ ਚੱਲ ਜਾਇਆ ਤੂੰ ਰੋਪੜ ਫਟਾਫਟ, ਜੇ ਕੰਮ ਨਿਬੜ ਗਿਆ ਆ ਜੀ। ਨਹੀਂ ਕਹਿੰਦਾ ਫਿਰ ਮੈਂ ਨਿੰਮੇ ਚਾਚੇ ਨਾਲ ਚੱਲ ਜਾਣਾ। ਮੈਂ ਚਲੋ ਠੀਕ ਹੈ, ਦੇਖਦੇ ਜਿੱਦਾਂ ਕਰ ਲਿਆ। ਫਿਰ ਰੋਪੜ ਸਾਨੂੰ ਕੁਝ ਜ਼ਿਆਦਾ ਹੀ ਟਾਈਮ ਲੱਗ ਗਿਆ, ਤੇ ਉਸ ਕਰਕੇ ਫਿਰ ਚਾਚਾ ਜੀ ਇਕੱਲੇ ਹੀ ਜਾਏ, ਕਿਉਂਕਿ ਫਿਰ ਚਾਚਾ ਜੀ ਨੇ ਅੱਗੇ ਵੀ ਜੀਰਕਪੁਰ ਜਾਣੇ ਨੂੰ ਵੀ ਉਰੇ ਤੇ ਉਹਨਾਂ ਨੂੰ ਲੱਗ ਜਾਣੇ ਤਕਰੀਬਨ ਦੋ ਘੰਟੇ ਲੱਗੇ ਜਾਣੇ ਆ ਨਾ ਵੀ।
ਹਾਂ।
ਘੰਟਾ ਆਪਣਾ ਘੰਟਾ ਖਰੜ, ਖਰੜ ਤੋਂ ਵੀ ਦੇਖ ਲਓ ਅੱਗੇ ਮੈਂ ਕਹਿੰਦਾ ਤੀਹ ਚਾਲੀ ਕਿਲੋਮੀਟਰ ਹੋਣਾ, ਉਹਨੂੰ ਘੰਟਾ ਲੱਗ ਜਾਂਦਾ। ਜਿਹੜਾ ਏਅਰਪੋਰਟ ਰੋਡ ਹੈ ਉਹਦੇ 'ਤੇ ਲਾਈਟਾਂ ਹੀ ਇੰਨੀਆਂ ਲੱਗਦੀਆਂ, ਜਾਮ ਬਹੁਤ ਲੱਗਦਾ, ਉਹਦੇ ਕਰਕੇ ਉੱਥੇ ਟਾਈਮ ਬਹੁਤ ਲੱਗ ਜਾਂਦਾ। ਇੱਕ ਦਿਨ ਮੈਂ ਜਦ ਇਕੱਲਾ ਆਇਆ ਸੀਗਾ ਜੀਰਕਪੁਰ 'ਤੇ ਸਾਜਰੇ ਸਾਜਰੇ, ਉਹ ਜਿਹੜਾ ਉਹੀ ਰੋਡ ਚਾਚੇ ਨੇ ਘੰਟੇ 'ਚ ਕ੍ਰੋਸ ਕਰਨਾ, ਉਹ ਸਾਰਾ ਮੈਂ ਪੰਦਰਾਂ ਮਿੰਟ 'ਚ ਕ੍ਰੋਸ ਕਰਿਆ ਉਹਦਾ, ਕਿਉਂਕਿ ਸਾਜਰੇ ਜਮਾਂ ਟ੍ਰੈਫਿਕ ਹੀ ਨਹੀਂ, ਸਾਰੀਆਂ ਲਾਈਟਾਂ ਗਰੀਨ, ਕੋਈ ਹਰੀ ਲਾਲ ਲਾਈਟ ਨਹੀਂ ਸੀਗੀ ਕੋਈ ਵੀ।
ਸਾਜਰੇ ਦਾ ਵੀ ਟ੍ਰੈਫਿਕ ਨਹੀਂ ਨਾ ਹੁੰਦਾ।
ਜੇ ਉੱਥੇ ਉੱਪਰ ਉੱਪਰ ਪੁਲ ਹੁੰਦਾ ਫਿਰ ਬਹੁਤ ਜੀਰਕਪੁਰ ਸਮਝ ਲਓ ਆਪਾਂ ਘੰਟੇ 'ਚ ਪਹੁੰਚ ਸਕਦੇ ਤੇ ਫਿਰ ਉੱਥੇ, ਹੁਣ ਦੋ ਘੰਟੇ ਲੱਗ ਜਾਂਦੇ ਆ। ਤੇ ਇੱਧਰ ਸਾਡੀ ਛਿਪਕਲੀ ਬਚ ਗਈ ਬਾਈ, ਪਿੱਛੇ ਦੇਖ ਲਓ,
ਬਹੁਤ ਤੰਗ ਕਰਿਆ ਇਹਨੇ। ਮੈਂ ਪੈਰ ਧਰ ਦੇਣਾ ਨਾ, ਬਸ ਪਈ ਬਾਹਰ ਸਿੱਟ ਦੇ।
ਜਾਂਦੀ ਵੀ ਨਹੀਂ। ਇਹਨੂੰ ਹੋਇਆ ਪਤਾ ਨਹੀਂ ਕਿਆ ਹੈ,
ਠੰਡ ਠੰਡ ਕਰਕੇ।
ਠੰਡ ਹੈ, ਧਰਤੀ ਤਾਂ ਠੰਡੀ ਪਈ ਹੈ।
ਓਏ ਛੇੜੀ।
ਉਹ ਹੱਥ ਥੋੜੀ ਲਾਉਂਦਾ, ਮੈਂ ਤਾਂ ਧਰਤੀ ਦੇਖਦਾ। ਅੰਦਰ ਸਾਡੀ ਬਾਗਬਾਨੀ ਵਧੀ ਜਾਂਦੀ ਵੀ ਹੌਲੀ ਹੌਲੀ।
ਓਹੋ, ਸਾਗ ਕਹਿੰਦਾ ਤਾਂ ਚਾਚਾ ਲੈ ਕੇ ਨਹੀਂ ਗਿਆ।
ਓਹੋ, ਚਲੋ ਕੋਈ ਨਾ, ਚੱਲ ਜਿੱਦਣ ਆਪਾਂ ਗਏ ਆਪਾਂ ਲੈ ਜੂਗੇ,
ਸਾਗ ਤਾਂ ਭੁੱਲੇ ਗਿਆ। ਹੂੰ।
ਜਿੱਦਣ ਆਪਾਂ ਨੇ ਜਾਣਾ ਹੋਇਆ। ਜੇ ਰੱਬ ਨੇ ਸੋਹਣੀ ਧੁੱਪ ਕੱਢਤੀ। ਮੈਂ ਵੀ ਅੱਜ ਸਪਰੇਅ ਕਰਨ ਜਾਣਾ ਸੀਗਾ ਮੋਟਰ 'ਤੇ, ਚਾਚਾ ਜੀ ਨੂੰ ਫੋਨ ਕਰਿਆ ਤਾ ਸਰਬੀਰ ਚਾਚਾ ਜੀ ਨੂੰ ਕਿ ਸਪਰੇਅ ਕਰੀਏ ਮੋਟਰ 'ਤੇ। ਚਾਚਾ ਜੀ ਕਹਿੰਦੇ ਮੈਨੂੰ ਮਾੜਾ ਜਿਹਾ ਹੁਣ ਕੰਮ ਪੈ ਗਿਆ ਕਿ ਰੋਪੜ ਜਾਣਾ, ਕਹਿੰਦੇ ਪਹਿਲਾਂ ਫੋਨ ਕਰ ਲੈਂਦਾ। ਮੈਂ ਪਹਿਲਾਂ ਮੈਂ ਰੋਪੜ ਸੀਗਾ, ਕਹਿੰਦੇ ਚੱਲ ਕੋਈ ਨਾ ਕੱਲ੍ਹ ਨੂੰ ਕਰ ਲਾਂਗੇ।
ਕੱਲ੍ਹ ਤੇ ਸਾਡੀ ਸੇਵਾ ਵੀ ਸ਼ੁਰੂ ਹੋ ਜਾਣੀ ਪਿੰਡ, ਜੋ ਅਸੀਂ ਲੰਗਰ ਲੈ ਕੇ ਜਾਣਾ ਉੱਥੇ ਫਤਿਹਗੜ੍ਹ ਸਾਹਿਬ, ਉਹਦੇ ਵਾਸਤੇ ਕੱਲ੍ਹ ਤੋਂ ਤਿਆਰੀਆਂ ਸ਼ੁਰੂ ਕਰ ਦੇਣੀ ਅਸੀਂ ਉਰੇ।
ਫਤਿਹਗੜ੍ਹ ਸਾਹਿਬ।
ਕੱਲ੍ਹ ਹੋ ਜਾਣੇ ਤੇਈ ਤਰੀਕ, ਅਸੀਂ ਉਰੇ ਤੇ ਪੱਚੀ ਤਰੀਕ ਨੂੰ ਲੰਗਰ ਲੈ ਜਾਣਾ ਸ਼ਾਮ ਨੂੰ। ਛੱਬੀ ਨੂੰ ਲੰਗਰ ਲਾਵਾਂਗੇ ਤੇ ਸਤਾਈ ਦੀ ਅਸੀਂ ਵਾਪਸੀ ਕਰ ਦੇਣੀ।
ਸਤਾਈ ਨੂੰ ਸ਼ਾਮ ਨੂੰ ਆਉਣਾ।
ਹਾਂਜੀ, ਸ਼ਾਮ ਨੂੰ ਆਵਾਂਗੇ ਤਾਂ ਫਿਰ ਛੱਬੀ ਨੂੰ ਲੰਗਰ ਲਾ ਕੇ ਸਤਾਈ ਤਰੀਕ ਨੂੰ ਅਸੀਂ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਕਰੇ ਹੋਣੇ ਫਿਰ।
ਸਤਾਈ ਨੂੰ ਆਖਰੀ ਦੋ।
ਹਾਂਜੀ, ਇੱਦਾਂ ਠੀਕ ਹੈ ਨਾ। ਪੋਚਾ ਦੂਆ ਲਿਆਉਣਾ ਦਾ ਜਿਹੜਾ ਉਹ ਨਾਲ ਦੀ ਨਾਲ ਸੁਕਾਈ ਜਾਂਦਾ ਗਿੱਲਾ।
ਉਹ ਵੀ ਲਾਉਂਗੀ, ਇਹ ਤਾਂ ਮੈਂ ਵਿਹੜੇ ਵਾਸਤੇ ਰੱਖਿਆ ਵਾ।
ਅੱਛਾ ਜੀ।
ਹੁਣ ਮੈਂ ਧੋਤਾ ਨਹੀਂ, ਗਿੱਲਾ ਹੋ ਜਾਣਾ ਜ਼ਿਆਦਾ।
ਹੂੰ, ਨਹੀਂ ਹੁਣ ਸਾਰਾ ਘਰ ਆਪਣਾ ਟਿੱਚ ਮਿੱਚ ਤਿਆਰ।
ਹਮ।
ਚਲੋ ਜੋ ਹੁਣ ਕਿਸਮਤ ਚ ਲਿਖਿਆ ਪਿਆ, ਹੁਣ ਕਿਆ ਕਰ ਸਕਦੇ ਬਈ। ਧੁੱਪ ਸੋਹਣੀ ਚੜ੍ਹ ਗਈ ਅੱਜ। ਤੇ ਲੋ ਜੀ, ਹੁਣ ਹੋ ਗਏ ਨਹਾ ਧੋ ਕੇ ਰੈਡੀ ਤੇ ਹੁਣ ਚੱਲੀਏ ਸ਼੍ਰੀ ਚਮਕੌਰ ਸਾਹਿਬ। ਤੇ ਮੇਰੇ ਨਾਲ ਚੱਲਿਆ ਮੇਰਾ ਆੜੀ ਅਮਨਾ। ਹਾਣੋ ਹਾਣੀ ਮੰਮੀ ਕੋਟ ਦੇ ਦੋ। ਲੈ ਵੀ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਅਮਨਾ ਆਇਆ ਬੜੀ ਦੇਰ ਬਾਅਦ ਹੈ ਨਾ।
ਹਾਂ, ਵੀਡੀਓ 'ਚ ਬਹੁਤ ਦੇਰ ਬਾਅਦ ਆਇਆ।
ਹੁਣ ਅਸੀਂ ਇਕੱਠੇ ਹੀ ਹੁਣ ਸਵਾ ਸਵਾ ਅਸੀਂ ਇਕੱਠੇ ਹੋ ਜਾਂਦੇ ਆ।
ਹੂੰ।
ਹੁਣ ਕੰਮ ਅਮਨਾ ਹੀ ਸਾਂਭਦਾ ਘਰ ਹੈ ਨਾ।
ਹੋਰ ਮੇਰੇ ਕਬੀਲਦਾਰੀ ਪਾਤੀ ਘਰਦਿਆਂ ਨੇ ਸਰ।
ਹੁਣ ਜ਼ਿੰਮੇਵਾਰੀ ਪੈ ਜਾਂਦੀ ਹੌਲੀ ਹੌਲੀ। ਚੱਲੀਏ ਫਿਰ
ਆਪਣੇ ਸਕੂਲ ਛੁੱਟੀਆਂ ਹੋਈਆਂ
ਹਾਂ, ਚਾਰ ਤਰੀਕ ਤੱਕ ਹੋ ਗਈਆਂ ਜੀ।
ਉਧਰ ਛੁੱਟੀਆਂ
ਚਾਰ ਤੱਕ ਹੈ।
ਹਾਂ।
ਕੱਟੀਏ ਮੋਟਰਸਾਈਕਲ ਬਾਹਰ।
ਬਸ ਵਧੀਆ।
ਤੇ ਲੋ ਜੀ, ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ ਤੇ ਅਸੀਂ ਆ ਗਏ ਗੁਰਦੁਆਰਾ ਗੜੀ ਸਾਹਿਬ। ਤੇ ਮੋਟਰਸਾਈਕਲ ਸਾਡਾ ਸਾਹਮਣੇ ਹੀ ਲੱਗ ਗਿਆ, ਉਹ ਦੇਖੋ। ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਪਿਛਲੀ ਵੀਡੀਓ ਤਾਂ ਕਰਾ ਨਹੀਂ ਹੋਏ ਸੀਗੇ। ਆਹ ਲਿਖਿਆ ਵਾ ਸਾਹਮਣੇ। ਚੱਲੀਏ ਬਈ, ਚਲੋ ਜੀ, ਹੱਥ ਪੈਰ ਧੋ ਲਈਏ। ਸਤਨਾਮ ਵਾਹਿਗੁਰੂ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਤੇ ਸੰਗਤਾਂ ਦਾ ਇਕੱਠ ਦੇਖੋ ਬਈ ਇੱਧਰ ਨੂੰ। ਮੂਹਰੇ ਤੇ ਵੀ ਦਰਸ਼ਨ ਕਰਾਉਂਦੇ ਸਾਨੂੰ ਸਾਹਮਣੇ ਗੁਰਦੁਆਰਾ ਸਾਹਿਬ। ਚਲੋ ਜੀ, ਹੁਣ ਕਰਾਉਂਦੇ ਤੁਹਾਨੂੰ ਅੰਦਰ ਦੇ ਦਰਸ਼ਨ।
ਸਤਨਾਮ ਤੇ ਲੋ ਜੀ, ਤੇ ਹੁਣ ਚੱਲੇ ਸੀ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ। ਤਾੜੀ ਸਾਹਿਬ, ਚਲੋ ਬਈ।
ਤਾੜੀ ਸਾਹਿਬ ਦਰਸ਼ਨ ਕਰ।
ਲੋ ਬਈ, ਸੰਗਤਾਂ ਦਾ ਇਕੱਠ।
ਗੋਡਿਆਂ ਦਾ ਦਰਦ, ਮੋਟਾਪੇ ਵਾਸਤੇ ਭਾਈ ਕਿਸੇ ਨੇ ਦਵਾਈ ਲੈਣੀ, ਐਡਰੈਸ ਪਤਾ ਲੈਣਾ।
ਤੇ ਲੋ ਜੀ, ਪਹੁੰਚ ਗਏ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ।
ਗੋਬਿੰਦ ਨਾਮ ਮਤ।
ਤੇ ਲੋ ਜੀ, ਗੁਰਦੁਆਰਾ ਪਹੁੰਚ ਗਏ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਤੇ ਆਹ ਲਿਖਿਆ ਪੂਰੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਰਾ, ਤੇ ਇਹਦੀ ਵੀ ਕਰਾਉਂਦੇ ਹੁਣ ਤੁਹਾਨੂੰ ਦਰਸ਼ਨ ਅੰਦਰ ਤੋਂ। ਲੋ ਜੀ, ਚਾਲੇ ਬਾਤੇ ਹੁਣ ਘਰਾਂ ਨੂੰ। ਤੇ ਸੰਗਤਾਂ ਦਾ ਇਕੱਠ ਦੇਖੋ ਵੀ, ਰਾਤ ਦਾ ਟਾਈਮ ਹੋ ਚੱਲਿਆ, ਟ੍ਰੈਫਿਕ ਵੀ ਜਾਮ ਹੋ ਗਈ ਪੂਰੀ। ਅਸੀਂ ਐ ਮੇਨ ਰੋਡ ਪਾ ਜਿਹੜਾ ਸਿੱਧਾ ਇਹ ਮੋਰਿੰਡੇ ਨੂੰ ਜਾਂਦਾ। ਤੇ ਹੁਣ ਦੇਖੋ ਵੀ ਰਾਤ ਨੂੰ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਲੋ ਜੀ, ਜੀ ਸਾਰੇ ਗੁਰਦੁਆਰਿਆਂ ਦੇ ਬਹੁਤ ਸੋਹਣੇ ਦਰਸ਼ਨ ਹੋ ਗਏ। ਸਾਰੇ ਗੁਰਦੁਆਰੇ ਅਸੀਂ ਨੰਗੇ ਪੈਰੇ ਦਰਸ਼ਨ ਕਰੇ ਆ, ਤੇ ਅਸੀਂ ਉਰੇ ਜੋੜੇ ਜਮ੍ਹਾਂ ਕਰਾ ਕੇ ਤੇ ਤੇ ਉਰੇ ਹੀ ਆ ਕੇ ਪਾ ਲਏ ਸੀ ਦੁਬਾਰਾ। ਤੇ ਸਾਡਾ ਬੁਲਟ ਵੀ ਐਨ ਸੇਫ ਖੜਾ ਤਾ, ਤੇ ਸਾਨੂੰ ਡਰ ਜਿਹਾ ਲੱਗੀ ਆ, ਤੇ ਮਹਾਰਾਜ ਨੇ ਬਚਾਓ ਰੱਖਿਆ। ਤੇ ਹੁਣ ਚੱਲਦੇ ਬਈ ਘਰਾਂ ਨੂੰ। ਤੇ ਤੇ ਲਓ ਜੀ, ਘਰਾਂ ਪਹੁੰਚ ਗਏ, ਤੇ ਹੁਣ ਆਪਾਂ ਕਰਦੇ ਵੀਡੀਓ ਬੰਦ। ਤੇ ਇੱਕ ਚੀਜ਼ ਲੈ ਕੇ ਆਇਆ, ਤੁਹਾਨੂੰ ਦਿਖਾਉਂਦਾ ਮੈਂ, ਦਸਤਾਨੇ ਤੇ ਜਰਾਬਾਂ ਦਿਖਾਵਾਂ ਮੈਂ? ਲਓ ਜੀ, ਤੁਹਾਨੂੰ ਦਿਖਾਉਂਦਾ। ਇਹ ਤਾਂ ਲਿਆ ਜਰਾਬਾਂ ਪੰਜਾਹ ਰੁਪਏ ਦੀ ਮਿਲਦੀਆਂ ਇਹ ਚਾਰ ਜੋੜੇ ਸਾਨੂੰ। ਲੰਬੀ ਲੰਬੀ ਲੈ ਕੇ ਆਇਆ ਮੈਂ, ਉਰੇ ਉਰੇ ਤੱਕ ਚੜ੍ਹ ਜੂੰਗੇ, ਉਰੇ ਉਰੇ ਤੱਕ। ਤੇ ਇੱਕ ਲੈ ਕੇ ਆਇਆ ਦਸਤਾਨੇ, ਇਹ ਵੀ ਖੋਲ੍ਹਣਾ, ਅਨਬਾਕਸਿੰਗ ਦੂਏ ਰੋਡ ਕਰਦੇ। ਇਹ ਵੀ ਬਹੁਤ ਸੋਹਣੇ ਦਸਤਾਨੇ, ਦੂਏ ਨਾਲੋਂ ਵਧੀਆ ਇਹ ਇਹ ਨਿੱਘੇ ਜਿਹੇ ਰਹਿੰਦੇ ਆ। ਨਹੀਂ ਕਈ ਉੱਪਰ ਦੂਆ ਕੱਪੜਾ ਜਿਹਾ ਲੱਗਿਆ ਹੁੰਦਾ, ਉਹ ਨਹੀਂ ਸਹੀ। ਵਿੱਚ ਦੇ ਵੀ ਸੋਹਣੇ ਨਿੱਘੇ ਆ। ਕੰਮ ਸੋਹਣਾ ਕਰ ਜਾਂਦੇ ਇਹਨਾਂ ਨਾਲ ਫੜ ਕੇ। ਨਹੀਂ ਕਈ ਦੂਏ ਉਂਗਲੀ ਬਹੁਤ ਮੋਟੀ ਹੁੰਦੀ, ਉਂਗਲੀ ਐਂ ਕਣਾ ਆਹ ਪਾਏ ਦੇ ਹੱਥ ਐ ਨਾ ਹੋ ਜਾਂਦਾ ਇੱਦਾਂ। ਨਹੀਂ ਦੂਏ ਪਾਏ ਦੇ ਇੰਨਾ ਇੰਨਾ ਕੁ ਹੁੰਦਾ ਬਸ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਵਲੋਗ 'ਚ। Okay, bye bye.